ਆ ਬਾਬਾ ਬਣਾਇਆ ਹੋਇਆ ਧੀਰਾ, ਤੀਹ ਲੱਖ ਰੁਪਏ ਦੀ ਬੰਦੇ ਨੇ ਠੱਗੀ ਮਾਰੀ ਹੈਗੀ। ਆਹ ਵੇਖ ਲਓ, ਸ਼ਰੇਆਮ ਔਰਤਾਂ ਮੂਹਰੇ ਕਰਕੇ ਧੱਕੇ ਮਾਰ ਕੇ ਸ਼ਰੇਆਮ ਬਾਬੇ ਨੇ ਇਹ ਗੱਲ ਕਹੀ ਆ, ਬੰਦੇ ਨੇ ਠੱਗੀ ਮਾਰੀ ਆ, ਗੰਦੀ ਗਾਲ ਕੱਢ ਕੇ। ਆਹ ਬੁੜੀ ਆ ਜਿਹੜੀ ਮੂਹਰੇ ਕਰੀ ਆ, ਆਹ ਆਹ ਔਰਤ ਮੂਹਰੇ ਕਰੀ ਵੀ ਇਹਨਾਂ ਦੀ। ਆਹ ਵੇਖ ਲਾ, ਵੇਖ ਵੇਖ, ਵੇਖੀ ਜਾਓ ਜਿਹੜਾ ਆਹ ਹਾਲ ਆ ਬਾਬਾ, ਵੇਖ ਲਓ ਧੀਰਾ ਜਿਹੜਾ, ਆਹ ਵੇਖ ਲਓ, ਆਹ ਬਨਾਬੇ ਬਣਾਏ ਇਹਨਾਂ ਦੇ, ਆਹ ਵੇਖ ਲਓ, ਲੈ ਆਹ ਵੇਖ ਲਾ। ਗਾਲ ਤੋਂ ਬਿਨਾਂ ਨਹੀਂ ਗੱਲ ਕਰਦਾ ਬੰਦਾ, ਗਾਲ ਤੋਂ।
ਫੋਟੋ ਸਾਥ ਇਹ ਗੁੰਡਾ ਗੱਲ।
ਆਹ ਵੇਖ ਲਓ ਬਾਬੇ ਬਣਾਏ ਵੇ ਆ। ਜਦੋਂ ਕੋਟਕਪੂਰੇ ਨੂੰ ਜਾਂਦੇ ਆਗੇ, ਰਸਤੇ ਵਿੱਚ ਡੇਰਾ ਗਾ ਬਾਬਾ ਧੀਰਾ ਗਾ, ਵੇਖ ਲਓ ਪਾਸੇ ਹੋ ਜਾ ਯਾਰ, ਅਸੀਂ ਸਾਰਾ ਕੁਝ ਦੱਸਾਂਗੇ।
ਕੀ ਆ।
ਗੁੰਡਾਗਰਦੀ ਕਰਦਾ ਤੂੰ ਯਾਰ, ਇਹ ਗੁੰਡਾਗਰਦੀ ਕਰ ਤੂੰ, ਧੱਕੇ ਮਾਰੀ ਜਾਂਦਾ ਯਾਰ। ਤੁਸੀਂ ਗੱਲ ਨਹੀਂ ਕਰਦੇ ਸਾਡੇ, ਸਹੀ ਲੱਗ ਰਿਹਾ ਯਾਰ। ਕਾਹਦੀ ਗੱਲ ਹੈ? ਅਸੀਂ ਗੱਲ ਕਰਨੇ ਆ, ਗੱਲ ਕਰੋ ਯਾਰ, ਗੱਲ ਕਰੋ। ਤੁਸੀਂ ਧੱਕੇ ਮਾਰੀ ਜਾਂਦੇ ਯਾਰ। ਆਹ ਵੇਖ ਲਓ, ਆ ਬਾਬਾ ਬਣਾਇਆ ਹੋਇਆ ਧੀਰਾ, ਤੀਹ ਲੱਖ ਰੁਪਏ ਦੀ ਬੰਦੇ ਨੇ ਠੱਗੀ ਮਾਰੀ ਹੈਗੀ। ਆਹ ਵੇਖ ਲਓ, ਸ਼ਰੇਆਮ ਔਰਤਾਂ ਮੂਹਰੇ ਕਰਕੇ ਧੱਕੇ ਮਾਰ ਕੇ ਸ਼ਰੇਆਮ ਬਾਬੇ ਨੇ ਇਹ ਗੱਲ ਕਹੀ ਆ, ਬੰਦੇ ਨੇ ਠੱਗੀ ਮਾਰੀ ਆ, ਗੰਦੀ ਗਾਲ ਕੱਢ ਕੇ। ਆਹ ਬੁੜੀ ਆ ਜਿਹੜੀ ਮੂਹਰੇ ਕਰੀ ਆ, ਆਹ ਆਹ ਔਰਤ ਮੂਹਰੇ ਕਰੀ ਵੀ ਇਹਨਾਂ ਦੀ। ਆਹ ਵੇਖ ਲਾ, ਵੇਖ ਵੇਖ, ਵੇਖੀ ਜਾਓ ਜਿਹੜਾ ਆਹ ਹਾਲ ਆ ਬਾਬਾ, ਵੇਖ ਲਓ ਧੀਰਾ ਜਿਹੜਾ, ਆਹ ਵੇਖ ਲਓ, ਆਹ ਬਨਾਬੇ ਬਣਾਏ ਇਹਨਾਂ ਦੇ, ਆਹ ਵੇਖ ਲਓ, ਲੈ ਆਹ ਵੇਖ ਲਾ। ਗਾਲ ਤੋਂ ਬਿਨਾਂ ਨਹੀਂ ਗੱਲ ਕਰਦਾ ਬੰਦਾ, ਗਾਲ ਤੋਂ।
ਫੋਟੋ ਸਾਥ ਇਹ ਗੁੰਡਾ ਗੱਲ। ਕੀ ਗੱਲ ਹੈ?